ਹਾਂਜੀ ਆਹ ਮੈਂ ਕਰਦਾਗਾ ਉਹ ਆਪ ਕਰਦੇ ਉਹਨੂੰ ਕਹਾਂ ਭਾਈ ਉਹ ਆਪਣਾ ਬੁੱਧਵਾਦ ਦਾ ਰੱਖ ਲੋ ਕਹਿ ਦੋ ਕੋਈ ਨਹੀਂ ਚਾ ਮਗਾ ਤੁਹਾਨੂੰ ਬਾਰਵੀਂ ਆਰ ਕੀ ਕੀਤੀ ਹੈ ਹਾਂਜੀ ਆਰ ਕੀ ਕੀ ਨਾਂ ਹੁੰਦੇ ਨਾਂ ਉਹਦਾ ਲਾ ਰੱਖਾ ਹੈ ਕੀ ਗੱਲ ਹੋਈ ਆ ਜੀ ਜਿਹੜੇ ਤੁਹਾਡੇ ਬੱਚੇ ਦੀ ਡੈੱਫ ਹੋਈ ਹੈ ਵੇਖੋ ਜੀ ਆ ਸਾਡੇ ਤਾਰਾਂ ਆ ਤਾਰਾਂ ਕਰ ਮਤ ਲੋ ਤਾਰਾਂ ਆ ਤਾਰਾਂ ਦੇ ਉੱਪਰ ਹਣ ਕੋਠੇ ਤੇ ਚੜਨਾ ਉਤਰਨਾ ਹੁੰਦਾ ਬੱਚੇ ਨੇ ਲਾਈਟ ਬੰਦ ਸੀਗੀ ਤੋਂ ਉੱਪਰ ਚੜਿਆ ਆ ਉੱਪਰਲੀ ਲੈਟਰ ਆ ਰਹੀ ਸੀ ਉੱਪਰਲੀ ਲੈਟਰ ਆ ਰਹੀ ਸੀ ਇਹਨਾਂ ਲੈਂਡਮੈਨ ਆ ਲੈ ਨੂੰ ਬੱਤੀਆਂ ਵਾਲੇ ਨੂੰ ਬੜਾ ਆਖਿਆ ਸੀਗਾ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾ ਸਾਡਾ ਕੋਈ ਨੁਕਸਾਨ ਹੋਏ ਨਾ ਸਾਈਡ ਤੇ ਕਰ ਦਿਓ ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ ਉਹਨਾਂ ਸਾਈਡ ਤੇ ਨਹੀਂ ਕੀਤੀ ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਬਾਜੀਵਾਲ ਦਾ ਪਲੇਅਰ ਸੀਗਾ ਉਹ ਬਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਬਾਜੀ ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਮੈਂ ਕਿੰਨੀਆਂ ਕਿ ਨਜ਼ਦੀਕ ਆ ਉਹਨੀਆਂ ਭਾਜੀ 6 ਫੁੱਟ ਹੋਣੀਆਂ ਨਿਕਲਦੇ ਨੇ ਦੇਖ ਆਹ 4-5 ਫੁੱਟ ਹੋ ਰਗੇ ਆ ਹਾਂ ਜਿਆਦਿਆਂ ਨਿਸ਼ ਦੇਕ ਹੈ 110 ਵੋਲਟਸ ਹੈ ਕਿ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ ਹਾਂਜੀ ਉਹਦਾ ਉਹਦਾ ਮੋਟਾ ਲੱਗਾ ਭਾਜੀ ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ ਭਾਜੀ ਉਹਦੀ 5 ਫੁੱਟ 10 ਇੰਚ ਸੀ ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਮੰਗੇ ਹੋਈ ਆ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਹਾਂ ਇੱਕ ਇਹ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ ਦੋ ਦੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ ਹੁਣ ਜਿਹੜਾ ਵਾ ਬਿਜਲੀ ਮਹਿਕਮੇੰ ਦਾ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜੈ ਜਿਹਾ ਵਗੈਰੇ ਆਏ ਹੋਏ ਆ ਹਾਂਜੀ ਆਏ ਆ ਸਾਹਿਬ ਜੀ ਮੌਕਾ ਵੇਖਿਆ ਉਹਨਾਂ ਨੇ ਹਾਂਜੀ ਮੌਕਾ ਵੇਖਿਆ ਕੀ ਕਹਿੰਦੇ ਨੇ ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ ਹੁਣ ਉਹ ਬੱਚਾ ਮਰ ਗਿਆ ਮੇਰੇ ਲਈ ਹੁਣ ਕਰ ਲੈਣ ਸਾਈਡ ਤੇ ਨਾ ਕਰ ਲੈਣ ਮੈਂ ਕੀ ਕਰਨਾ ਜਿੱਦੋਂ ਵੀ ਆਉਂਦੇ ਆ ਤਾਂ ਆ ਜਾਂਦੇ ਐ ਤੇ ਮੁੜ ਕੇ ਕੀ ਨਾਮ ਜੇ ਤੁਹਾਡਾ ਮੇਰਾ ਨਾਮ ਜੀ ਜਤਿੰਦਰ ਸਿੰਘ ਐ ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਬੱਚਾ ਹੀ ਆ ਜੀ ਮੇਰਾ ਮੇਰੇ ਭਰਾ ਦਾ ਮੁੰਡਾ ਆ ਕਿੱਦਾਂ ਮੌਤ ਕਿਸ ਤਰ੍ਹਾਂ ਜੀ ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਆ ਕਿਸ ਤਰ੍ਹਾਂ ਬੱਤੀ ਲੱਗੀ ਐ ਬੱਤੀ ਇਹਦਾ ਐ ਵੀ ਉਹ ਕੋਠੇ ਤੇ ਗਿਆ ਐ ਤੇ ਕੋਠੇ ਤੇ ਬਹੁਤ ਜ਼ਿਆਦੀਆਂ ਨਜ਼ਦੀਕ ਤਾਰਾਂ ਨੇ ਉਹਦੀ ਹਾਈਟ ਮੁੰਡੇ ਦੀ ਜ਼ਿਆਦਾ ਸੀ ਇਸ ਕਰਕੇ ਫੱਲੇ ਉਹਦੀ ਜਾਨ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ ਇਸ ਬੱਤੀ ਵਾਲਿਆਂ ਨੂੰ ਅਸਾਂ ਬਹੁਤ ਜ਼ਿਆਦੀ ਰਿਕਵੈਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਆ ਭੀ ਪਾਜੀ ਅੱਗੇ ਸਾਡੇ ਨਾਲ ਏਦਾਂ ਹਾਸਾ ਜਿਹੜਾ ਵਾਪਰਿਆ ਆ ਇਹ ਲਾਈਟ ਆ ਜਿਹੜੀ ਬਹੁਤ ਜ਼ਿਆਦੀ ਆ ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ ਪਰ ਸਾਡੀ ਸੁਣਵਾਈ ਪਿਛਲੇ ਆਪਣਿਆਂ 10 ਸਾਲਾਂ ਤੋਂ ਨਹੀਂ ਹੋਈ ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਆ ਕਿੰਨਾ ਚਿਰ ਪਹਿਲਾਂ ਮੌਤ ਹੋਈ ਕਿੰਨੇ ਸਾਲ ਹੋ ਗਏ ਹਣ ਜਤਨ 10 ਸਾਲ ਪਹਿਲਾਂ ਮੌਤ ਹੋਈ ਇਸ ਕਰਕੇ ਕਿੰਨੀ ਅਰਾਏ ਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆਂ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆਂ ਪਰ ਇਹ ਸੁਣਵਾਈ ਸਾਡੀ ਜੀ ਪ੍ਰਸ਼ਾਸਨ ਕੋਈ ਨਹੀਂ ਕਰ ਰਿਹਾ ਕੀ ਕਿਹਾ ਗਿਆ ਸੀ ਪ੍ਰਸ਼ਾਸਨ ਪ੍ਰਸ਼ਾਸਨ ਇਹੀ ਕਹਿ ਦਿੰਦੇ ਅੱਜ ਕਰ ਦਿੰਦੇ ਆ ਕੱਲ ਕਰ ਦਿੰਦੇ ਆ ਆ ਹੁਣ ਵੀ ਬਿਜਲੀ ਮਹਿਕਮੇ ਦੇ ਮੌਤਬਾਰ ਆਏ ਨੇ ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰ ਦਾਂਗੇ ਉਹਨ ਪਤਾ ਨਹੀਂ ਵੀ ਫਿਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਟਣਗੇ ਜਿਹੜੀ ਦੇਵਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਇਆ ਕਿ ਕਾਰਨ ਕੀ ਰਿਹਾ ਵਾ ਤੇ ਘਟਨਾ ਦੇ ਵਿੱਚੋਂ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾਂ ਤੇ ਬਾਅਦ ਵਿੱਚ ਥੱਲੇ ਕੰਸਟਰਕਸ਼ਨ ਕੀਤੀ ਗਈ ਆ ਪਰ ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਕਿ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ ਸਾਈਡ ਤੇ ਕਰ ਦਿੱਤੀ ਜਾਵੇ ਜੇ ਕੋਈ ਕਿਸੇ ਵੀ ਚੀਜ਼ ਦੀ ਕਿਸ ਜਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਆਂ ਪ੍ਰਸ਼ਾਸਨ ਦਾ ਲਈ ਇਹਦਾ ਜੋ ਪ੍ਰੋਸੈਸ ਆਇਆ ਸੀ ਇਹ ਉਹ ਸਾਰਾ ਕੁਝ ਕੀਤਾ ਵਾ ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰਸੀਡਿੰਗ ਹੋਣੇ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਉਣਾ ਹੁੰਦਾ ਵਾ ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ ਇਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਉਹਨਾਂ ਦਾ ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ ਉਹ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪਹਿਲਾਂ ਵੀ ਇਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਕਿਸੇ ਕਾਰਨ ਨਿੱਛੇ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ ਅਸੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ ਜੋ ਡਿਪੋਜ਼ਿਟ ਦਾ ਐਸਟੀਮੇਟ ਬਣਾਣਾ ਵਾ ਉਹ ਤੇ ਮਤਲਬ ਜਿੰਨਾ ਲੋਕਾਂ ਨੇ ਲੈਣਾ ਦੇ ਵਿੱਚ ਥੱਲੇ ਬਾਜ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਹਨ ਉਹਨੂੰ ਪੈਸੇ ਜਮ੍ਹਾਂ ਖੁੰਦੇ ਤੇ ਫਿਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ ਮੈਂ ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਵਾ ਦੱਸਿਆ ਗਿਆ ਸੀ ਇਹਨਾਂ ਨੂੰ ਪਰਿਵਾਰਾਂ ਨੂੰ ਜੀ ਜੀ ਆ ਜੈ ਸਾਹਿਬ ਨੇ ਦੱਸਿਆ ਠੀਕ ਆ ਇਹ ਮੇਰੇ ਜੈ ਸਾਹਿਬ ਨੇ ਇਹਨਾਂ ਨੂੰ ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲੈਣਾ ਜਿਹੜੀਆਂ ਵਾ ਸਾਈਟ ਤੇ ਕਰ ਦਿੱਤੀਆਂ ਜਾਣਗੀਆਂ ਇਹ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ ਵੇਖੋ ਸਰ ਇਹ ਮੇਰੇ ਇਹ ਕੱਲੇ ਦੇ ਵਸ ਨਹੀਂ ਇਹੋ ਜੀ ਚੀਜ਼ ਹੈਗੀ ਜੋ ਐਸਟੀਮੇਟ ਬਣਾਉਦੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ ਹੋ ਜਾਵੇਗਾ ਹਾਂਜੀ ਹੋ ਜਾਵੇਗਾ ਜਿਵੇਂ ਇਹ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ ਉਹ ਤੁਰੰਤ ਉਹ ਕੰਮ ਹੋ ਜਾਵੇਗਾ